ਅੱਜ ਮੁਹੱਲਾ ਬੀ ਟੈਂਕ ਵਿਖੇ ਮੈਡੀਕਲ ਚੈੱਕਅਪ ਦਾ ਆਯੋਜਨ ਕੀਤਾ ਗਿਆ। ਇਹ ਮੈਡੀਕਲ ਕੈਂਪ ਯੂਥ ਵੀਰੰਗਨਾ ਕਮੇਟੀ ਦੇ ਬੀ ਟੈਂਕ ਮੁਹੱਲਾ ਸੁਧਾਰ committee B tank ladies club ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ ਦਾ ਉਦਘਾਟਨ ਪਟਿਆਲਾ ਦੇ ਮੇਅਰ ਸ੍ਰੀ ਕੁੰਦਨ ਗੋਗੀਆ ਵੱਲੋਂ ਕੀਤਾ ਗਿਆ। ਮੈਡੀਕਲ ਚੈੱਕਅਪ ਦੇ ਕੈਂਪ ਦੇ ਵਿੱਚ ਮੇਅਰ ਕੁੰਦਨ ਗੋਗੀਆ ਦਾ ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕੀਤਾ ਗਿਆ ਤੇ ਮੇਅਰ ਕੁੰਦਨ ਗੋਗੀਆ ਨੇ ਲੋਕਾਂ ਨੂੰ ਸਿਹਤ ਸਹੂਲਤ ਪ੍ਰਤੀ ਸੁਚੇਤ ਰਹਿਣ ਦੀ ਵੀ ਅਪੀਲ ਕੀਤੀ ਹੈ। ਮੇਅਰ ਕੁੰਦਨ ਗੋਗੀਆ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸਾਨੂੰ ਹਰ ਇੱਕ 3 ਮਹੀਨੇ ਬਾਅਦ ਆਪਣਾ ਸਰੀਰ ਦਾ ਮੈਡੀਕਲ ਚੈੱਕਅਪ ਕਰਵਾਉਣਾ ਚਾਹੀਦਾ ਹੈ ਤਾਂ ਕਿ ਸਾਨੂੰ ਆਪਣੇ ਸਰੀਰ ਦੇ ਬਾਰੇ ਪਤਾ ਚੱਲ ਸਕੇ। ਇਸ ਕੈਂਪ ਦੌਰਾਨ ਬੀ ਟੈਂਕ ਮੁਹੱਲਾ ਸੁਧਾਰ ਕਮੇਟੀ ਦੇ ਪ੍ਰਧਾਨ ਨਵੀਨ ਸ਼ਰਮਾ, ਉਹਨਾਂ ਦੇ ਨਾਲ ਰਾਮਨਾਥ, ਇੰਦਰਜੀਤ ਸਿੰਘ ਬਿੱਟੂ, ਭਾਰਤ ਭੂਸ਼ਣ ਲੱਕੀ ਵੱਲੋਂ ਮੇਅਰ ਕੁੰਦਨ ਗੋਗੀਆ ਨੂੰ ਬੂਟੇ ਦੇ ਕੇ ਸਨਮਾਨਿਤ ਕੀਤਾ ਗਿਆ।
ਮੈਡਮ, ਕੀ ਨਾਮ ਹੈ ਜੀ ਆਪਣਾ ਤੇ ਆਪਣੀ ਫੈਡਰੇਸ਼ਨ ਦਾ ਕੀ ਨਾਮ ਹੈ?
ਮੇਰਾ ਨਾਮ ਡਾਕਟਰ ਜਸਲੀਨ ਕੌਰ, ਮੈਂ ਗਾਇਨੀ ਸਪੈਸ਼ਲਿਸਟ ਹਾਂ ਤੇ ਆਪਣੀ ਇਹ ਜਿਹੜੀ ਸੁਸਾਇਟੀ ਹੈਗੀ, ਇਹਨਾਂ ਨੇ ਯੂਥ ਵੀਰਾਂਗਨਾ ਵੱਲੋਂ ਤੇ ਬੀ ਟੈਂਕ ਦੀ ਲੇਡੀਜ਼ ਕਲੱਬ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਤੇ ਬੜਾ ਅੱਛਾ ਉਪਰਾਲਾ ਲਿਆ ਇਹਨਾਂ ਨੇ। ਕਾਫੀ ਦੇਰ ਤੋਂ ਪਲਾਨ ਕਰ ਰਹੇ ਸੀਗੇ ਤੇ ਇਹਨਾਂ ਨੇ ਇਸ ਲਈ ਆਪਣੇ ਲੇਡੀਜ਼ ਲਈ ਬੜਾ ਅੱਛਾ, ਲੋਕਾਂ ਲਈ ਟੈਸਟ ਲਈ ਫ੍ਰੀ ਟੈਸਟ ਹੋ ਰਹੇ ਹੈ, ਦਵਾਈਆਂ ਵੀ ਦੇ ਰਹੇ ਹੈ ਤੇ ਰੈਗੂਲਰ ਚੈੱਕਅਪ ਦਾ। ਤੇ ਅੱਗੋਂ ਵੀ ਇਹਨਾਂ ਨੇ ਮੁਹਿੰਮ ਚੁੱਕਿਆ ਕਿ ਇਹ ਰੈਗੂਲਰ 3-3 ਮਹੀਨੇ ਬਾਅਦ ਜਾਂ 4-4 ਮਹੀਨੇ ਬਾਅਦ ਇਹ ਕੈਂਪ ਲਗਾਉਣਗੇ, ਜਿਹੜਾ ਕਿ ਅਵੇਅਰਨੈਸ ਕੈਂਪ ਹੈ ਐਂਡ ਫ੍ਰੀ ਚੈੱਕਅਪ ਕੈਂਪ ਹੈ। ਇੱਥੇ ਕਈ ਤਰ੍ਹਾਂ ਦੇ ਡਾਕਟਰਸ ਅਲੱਗ-ਅਲੱਗ ਤਰ੍ਹਾਂ ਦੇ, ਬੀਪੀ ਦਾ, ਸ਼ੂਗਰ ਦਾ, ਗਾਇਨੀ ਦਾ ਸਾਰਾ ਚੈੱਕਅਪ ਹੋ ਰਿਹਾ ਹੈ ਤੇ ਸਵੇਰ ਤੋਂ ਕਾਫੀ ਮੈਂ ਦੇਖ ਰਹੀ ਹਾਂ ਇੱਥੇ ਅੱਛੇ ਚੈੱਕਅਪ ਲਈ ਹੋ ਰਿਹਾ ਪ੍ਰੋਪਰ ਤਰੀਕੇ ਨਾਲ। ਇਹ ਕੋਈ ਦਿਖਾਵਾ ਨਹੀਂ ਹੈਗਾ, ਬੜਾ ਅੱਛਾ ਇਹਨਾਂ ਨੇ ਉਪਰਾਲਾ ਚੁੱਕਿਆ ਹੈ ਔਰ ਬੜੇ ਅੱਛੇ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਹੈ।
ਲੱਗਦਾ ਹੈ ਕਿ ਬੋਡੀ ਟੈਸਟ ਵੀ ਕਰਾਉਣੇ ਜ਼ਰੂਰੀ ਨੇ ਅੱਜ ਕੱਲ੍ਹ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਿਮਾਰੀਆਂ ਫੈਲ ਰਹੀਆਂ ਨੇ, ਕਿਸ ਤਰ੍ਹਾਂ ਦੇ?
ਹਾਂਜੀ, ਕਈ ਤਰ੍ਹਾਂ ਦੀ ਇਨਫੈਕਸ਼ਨਸ ਹੈਗੀਆਂ ਜਿਹੜੀਆਂ ਕਿ ਆਪਾਂ ਨੂੰ ਨਹੀਂ ਪਤਾ ਚੱਲਦਾ ਹੈਗਾ। ਹੁਣ ਫੋਰ ਐਗਜ਼ਾਮਪਲ, ਜਿਹੜਾ ਲੇਡੀਜ਼ ਦੇ ਕੈਂਸਰ ਹੈਗਾ, ਇਹ ਨਾਰਮਲੀ ਲੇਡੀਜ਼ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਬਿਲਕੁਲ ਠੀਕ ਠਾਕ ਹੈ, ਲੇਕਿਨ ਜੇ ਟੈਸਟ ਕਰੀਏ ਤਾਂ ਪਤਾ ਚੱਲਦਾ ਹੈ ਕਿ ਅੰਦਰ ਕੈਂਸਰ ਹੈ ਜਾਂ ਕਈ ਵਾਰੀ ਇਹ ਪ੍ਰੈਜ਼ੈਂਟ ਕਰਦਾ ਹੈ ਕਿ ਜਿੱਦਾਂ ਲੇਡੀਜ਼ ਨੂੰ ਮਹੀਨਾ ਬੰਦ ਹੋ ਗਿਆ, ਉਸ ਤੋਂ ਬਾਅਦ ਬਲੀਡਿੰਗ ਹੋਣ ਲੱਗ ਜਾਂਦੀ ਹੈ ਤੇ ਇਹਨੂੰ ਇਗਨੋਰ ਕਰਦੇ ਆ, ਪਰ ਇਹ ਬਰਨ ਅੰਦਰ ਬਹੁਤ ਦੇਰ ਤੋਂ ਰਿਹਾ ਹੁੰਦਾ ਹੈ। ਇਸ ਲਈ ਰੈਗੂਲਰ ਆਪਣਾ ਚੈੱਕਅਪ, ਪੈਪ ਸਮੀਅਰ ਹੁੰਦਾ ਇਹਦੇ ਲਈ ਔਰ ਇਹਦੇ ਲਈ ਅਵੇਅਰਨੈਸ ਹੈ ਕਿ ਇੱਕ ਸਰਵਾਈਕਲ ਕੈਂਸਰ ਵੈਕਸੀਨੇਸ਼ਨ ਹੈ, ਜਿਹੜਾ ਕਿ ਲੇਡੀਜ਼ ਨੂੰ ਤੇ ਬੱਚਿਆਂ ਨੂੰ 9 ਸਾਲ ਦੀ ਕੁੜੀਆਂ ਤੋਂ 14 ਸਾਲ ਦੀ 2 ਮਹੀਨੇ ਦੇ ਗੈਪ ਤੇ ਲੱਗਦਾ ਹੈ ਤੇ ਇਹ 14 ਸਾਲ ਤੋਂ 45 ਸਾਲ ਦੀ 6 ਮਹੀਨੇ ਦੇ ਗੈਪ ਤੇ ਲੱਗਦਾ ਹੈ। ਇਹ ਵੈਕਸੀਨੇਸ਼ਨ ਜ਼ਰੂਰ ਕਰਾਉਣੀ ਚਾਹੀਦੀ ਹੈ, ਜਿਹੜਾ ਕਿ ਇੱਕੋ ਹੀ ਕੈਂਸਰ ਹੈ ਜਿਹੜਾ ਆਪਾਂ ਬਚਾ ਸਕਦੇ ਹਾਂ। ਸਰਵਾਈਕਲ ਕੈਂਸਰ ਵੈਕਸੀਨੇਸ਼ਨ ਕਰਾਉਣੀ ਚਾਹੀਦੀ ਹੈ ਤੇ ਬਾਕੀ ਵੀ ਆਪਣਾ ਰੂਟੀਨ ਬਾਡੀ ਚੈੱਕਅਪ ਰੈਗੂਲਰ ਕਰਾਉਂਦੇ ਰਹਿਣਾ ਚਾਹੀਦਾ ਹੈ ਤਾਂ ਕਿ ਆਪਾਂ ਇਨਫੈਕਸ਼ਨ ਤੋਂ ਬਚ ਸਕੀਏ।
ਮੈਮ, ਕੀ ਨਾਮ ਹੈ ਜੀ ਆਪਣਾ ਤੇ ਆਪਣੀ ਸੰਸਥਾ ਦੇ ਬਾਰੇ ਦੱਸ ਦਿਓ ਵੀ ਕਦੋਂ ਤੋਂ ਚੱਲ ਰਹੀ ਹੈ?
ਮੇਰਾ ਨਾਮ ਸਪਨਾ ਹੈ। ਸਾਡੀ ਯੂਥ ਵੀਰਾਂਗਣਾ ਸੰਸਥਾ ਰਜਿਸਟਰਡ ਦਿੱਲੀ। ਔਰ ਸਾਡੀ ਜੋ ਯੂਥ ਵੀਰਾਂਗਣਾ ਦਾ ਕੰਮ ਮੇਨ ਜੋ ਆਪਣਾ ਲੇਡੀਜ਼ ਵਾਸਤੇ, ਉਹਨਾਂ ਦੇ ਜਿਸ ਤਰ੍ਹਾਂ ਹਰ 6 ਮਹੀਨੇ ਬਾਅਦ ਆਪਾਂ ਦੇਖਦੇ ਹਾਂ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ। 6 ਮਹੀਨੇ ਬਾਅਦ ਸਾਡੇ ਟੈਸਟ ਲੱਗਣਾ ਤੇ ਪਹਿਲਾਂ ਕੁਝ ਦਿਨ ਪਹਿਲਾਂ ਆਪਣਾ ਮਥੁਰਾ ਕਲੋਨੀ ਲਗਾਇਆ ਔਰ ਉਸ ਤੋਂ ਪਹਿਲਾਂ ਅਸੀਂ ਤ੍ਰਿਪੜੀ 'ਚ ਲਗਾਇਆ। ਤੇ ਬਾਕੀ ਸਿਲਾਈ ਸੈਂਟਰ ਵਗੈਰਾ ਖੋਲ੍ਹਣਾ, ਜੋ ਨਹੀਂ, ਜਿਹਨਾਂ ਦੇ ਪੇਰੈਂਟਸ ਪੇ ਨਹੀਂ ਕਰ ਸਕਦੇ, ਗਰੀਬ ਪਰਿਵਾਰ ਚੋਂ ਨੀਡੀ ਹੁੰਦੇ ਆ ਪਰਿਵਾਰ, ਉਹਨਾਂ ਲਈ ਵੀ ਸਿਲਾਈ ਸੈਂਟਰ, ਫ੍ਰੀ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਵਿਦਆਊਟ ਐਨੀ ਕੋਸਟ। ਸਿਲਾਈ ਸੈਂਟਰ ਉਹਨਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਉਹਨਾਂ ਦੇ ਮਤਲਬ ਹੈਲਪ ਜਿੰਨੀ ਹੋ ਸਕਦੀ ਹੈ, ਉਹ ਹੈਲਪ ਅਸੀਂ ਕਰਦੇ ਸੰਸਥਾ ਸਾਡੀ। ਔਰ ਸਾਡੀ ਇਹ ਸੰਸਥਾ ਜੋ ਹੈ, ਇਹ 2010 ਤੋਂ ਮਤਲਬ ਅਸੀਂ ਸਭ ਲੇਡੀਜ਼ ਆਪ ਹੀ ਕਰਦੇ ਨੇ। ਸਾਨੂੰ ਕਿਸੇ ਇਸ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਸਾਨੂੰ ਕੁਛ ਤਰ੍ਹਾਂ ਨਹੀਂ, ਇਸ ਤਰ੍ਹਾਂ ਕੁਛ ਨਹੀਂ, ਇਹ ਸਾਡੇ ਅਸੀਂ ਆਪਸ 'ਚ ਡਿਵਾਈਡ ਕਰਕੇ ਕਰ ਰਹੇ ਹਾਂ।
ਅੱਜ ਕਿਹੜੀ ਜਗ੍ਹਾ ਤੇ ਕੈਂਪ ਲਗਾਇਆ ਗਿਆ ਜੀ?
ਅੱਜ ਕੈਂਪ ਹੈ ਬਲੱਡ ਟੈਸਟ ਦਾ, ਤੇ ਬਾਕੀ ਆਪਣਾ ਡਾਕਟਰ ਗਾਇਨੀ ਆਪਣਾ ਜਸਲੀਨ ਕੌਰ, PhD doctor Bimla ਕੌਸ਼ਲ ਔਰ ਆਯੁਰਵੇਦਾ ਡਾਕਟਰ ਰਾਮਬਾਬੂ।
ਕਿੰਨੇ ਕੁ ਲੱਗਦਾ ਵੀ ਮੈਂਬਰਸ ਇਸ ਕੈਂਪ ਦਾ ਫਾਇਦਾ ਲਿੱਤਾ, ਕਿੰਨੇ ਕੁ ਅੱਜ ਕੱਲ੍ਹ ਪੇਸ਼ੈਂਟ ਆ ਚੁੱਕੇ ਨੇ?
ਹੁਣ ਤੱਕ ਜੋ ਮੇਰਾ ਜਾਇਜ਼ਾ ਲਿਆ, 50 ਹੋ ਗਏ, 50 ਪਲੱਸ ਹੋ ਗਏ। ਔਰ ਬਾਕੀ ਸਵੇਰੇ 10:30 ਵਜੇ ਸ਼ੁਰੂ ਹੋ ਚੁੱਕਿਆ ਸੀ ਕੈਂਪ, ਤੇ ਉਸ ਤੋਂ ਬਾਅਦ ਵੀ ਮਤਲਬ ਪਬਲਿਕ ਆ ਰਹੀ ਆ ਔਰ ਟੈਸਟ ਕਰਾ ਕੇ ਜਾ ਰਹੀ ਆ। ਔਰ ਡਾਕਟਰ ਸਾਹਿਬਾਨ ਬੈਠੇ ਆ, ਉਹਨਾਂ ਤੋਂ ਵੀ ਆਪਣਾ ਜੋ ਡਿਸਕਸ ਹੈ ਜਾਂ ਉਹ ਜੋ ਵੀ ਐਡਵਾਈਸ ਦੇ ਰਹੇ ਆ, ਉਹਨਾਂ ਤੋਂ ਐਡਵਾਈਸ ਵੀ ਲੈ ਰਹੇ ਔਰ ਵਿਦਆਊਟ ਐਨੀ ਕੋਸਟ ਮੈਡੀਸਨ ਵੀ ਦਿੱਤੀ ਜਾ ਰਹੀ ਹੈ।
ਕੁਝ ਅਪੀਲ ਵੀ ਕੀਤੀ ਜਾ ਰਹੀ ਹੈ, ਕਿਉਂਕਿ ਗਮਲੇ ਵਗੈਰਾ ਵੀ ਦਿੱਤੇ ਜਾ ਰਹੇ ਨੇ, ਗ੍ਰੀਨਰੀ ਨੂੰ ਲੈ ਕੇ ਵੀ ਕੁਝ ਅਪੀਲ ਕੀਤੀ ਜਾ ਰਹੀ ਹੈ?
ਜਿਸ ਤਰ੍ਹਾਂ ਕਿ ਆਪਣਾ ਸਭ ਤੋਂ ਜ਼ਿਆਦਾ ਆਪਾਂ ਨੂੰ ਹਰਿਆਲੀ, ਪੌਦੇ ਲਗਾਉਣਾ, ਇਹ ਮਤਲਬ ਇਹਨਾਂ ਨੂੰ ਇੱਕ ਕਹਿ ਲਓ ਵੀ ਮੋਟੀਵੇਟ ਕਰਨਾ ਹੈ, ਪ੍ਰਕਿਰਤੀ ਨਾਲ ਪਿਆਰ ਕਰਨਾ ਔਰ ਵੱਧ ਤੋਂ ਵੱਧ ਪੌਦੇ ਲਗਾਉਣਾ। ਔਰ ਦੋਏ ਪਲੱਸ ਟੈਸਟ, ਡਾਕਟਰ ਟੀਮ ਹੋਗੀ ਔਰ ਅਵੇਅਰ ਕਰਨਾ, ਆਪਣਾ ਪੌਦੇ ਲਗਾਉਣਾ ਵੀ, ਹਰਿਆਲੀ ਵੱਧ ਤੋਂ ਵੱਧ, ਜੋ ਇਸ ਪੋਲੂਸ਼ਨ ਵੱਧ ਰਿਹਾ ਆਪਣੇ ਦੇਸ਼ ਦੇ ਵਿੱਚ ਔਰ ਪੰਜਾਬ ਦੇ ਵਿੱਚ ਵੀ, ਤਾਂ ਉਸ ਦੇ ਲਈ ਵੀ ਇਹਨਾਂ ਨੂੰ, ਪਬਲਿਕ ਨੂੰ ਅਸੀਂ ਅਵੇਅਰ ਕਰ ਰਹੇ ਹੈਗੇ, ਵੱਧ ਤੋਂ ਵੱਧ ਘਰਾਂ 'ਚ ਪੌਦੇ ਲਗਾਓ।
ਜਿਨ੍ਹਾਂ ਵੱਲੋਂ ਅੱਜ ਆਰਗੇਨਾਈਜ਼ ਕੀਤਾ ਗਿਆ, ਤੁਹਾਨੂੰ ਜਗ੍ਹਾ ਦਵਾਈ ਗਈ ਹੈ, ਔਰ ਉਹਨਾਂ ਬਾਰੇ ਕੀ ਕਹੋਗੇ?
ਲੱਕੀ ਭਾਰਤ ਭੂਸ਼ਣ ਜੀ ਨੇ, ਇਹਨਾਂ ਦੇ ਪਰਿਵਾਰ ਦਾ ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ। ਉਹਨੇ ਇਹਨਾਂ ਦੇ ਮਤਲਬ ਸਾਨੂੰ ਇਹਨਾਂ ਨੇ ਮਤਲਬ ਸਾਡੀ ਇਹਨਾਂ ਨੇ ਹੈਲਪ ਕਰੀ ਆਪਣੇ ਮੁਹੱਲੇ ਦੇ ਵਿੱਚ ਕੈਂਪ ਲਗਾਉਣ ਵਾਸਤੇ, ਔਰ ਸਾਨੂੰ ਇਹਨਾਂ ਨੇ ਜੋ ਜਗ੍ਹਾ ਦਵਾਈ ਔਰ ਸਾਡਾ ਜੋ ਪੂਰਾ ਸਹਿਯੋਗ ਕਰ ਰਹੇ ਹਨ। ਅਸੀਂ ਲੱਕੀ ਭਾਰਤ ਭੂਸ਼ਣ ਜੀ, ਉਹਨਾਂ ਦੀ ਪੂਰੀ ਫੈਮਿਲੀ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਆਪਣਾ ਤੇ ਕਿਹੜੇ ਏਰੀਆ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ?
ਮੇਰਾ ਨਾਮ ਨਵੀਨ ਸ਼ਰਮਾ, ਪ੍ਰਧਾਨ ਮੁਹੱਲਾ ਸੁਧਾਰ ਕਮੇਟੀ ਬੀ ਟੈਂਕ ਪਟਿਆਲਾ। ਅੱਜ ਦਾ ਜਿਹੜਾ ਇਹ ਕੈਂਪ ਹੈ, ਯੂਥ ਵੀਰਾਂਗਨਾ ਲਈ ਸਾਨੂੰ ਪ੍ਰੇਰਨਾ ਤੇ ਅਸੀਂ ਲਗਾ ਰਹੇ। ਸਾਨੂੰ ਇਹਨਾਂ ਨੇ ਜਗ੍ਹਾ ਵਾਸਤੇ ਕਿਹਾ ਵੀ ਸਾਨੂੰ ਕੋਈ ਜਗ੍ਹਾ ਪ੍ਰੋਵਾਈਡ ਕਰਾਓ ਤੇ ਅਸੀਂ ਇਹ ਕੈਂਪ ਲਗਾਈਏ। ਸੋ ਸਾਡੇ ਇੱਥੇ ਲੇਡੀਜ਼ ਕਲੱਬ ਵੀ ਹੈਗਾ, ਅਸੀਂ ਉਹਨਾਂ ਨਾਲ ਰਾਏ ਕੀਤੀ ਤੇ ਅਸੀਂ ਜਗ੍ਹਾ ਇਹ ਧਰਮਸ਼ਾਲਾ ਜਿਹੜੀ ਸਿਲੈਕਟ ਕੀਤੀ ਤੇ ਇਹਨਾਂ ਨੂੰ ਕਿਹਾ ਵੀ ਸਾਡੇ ਕੋਲੇ ਜਗ੍ਹਾ ਹੈ, ਤੁਸੀਂ ਕੈਂਪ ਲਗਾ ਸਕਦੇ ਹੋ। ਸੋ ਇਹ ਸਾਡਾ ਪਹਿਲਾ ਕੈਂਪ ਹੈ ਬੀ ਟੈਂਕ ਏਰੀਆ 'ਚ। ਅੱਜ ਇਸ ਕੈਂਪ 'ਚ ਮੇਅਰ ਸਾਹਿਬ ਵੀ ਆਏ ਸੀ। ਸਾਡੇ ਕੋਲ ਇੱਕ ਪਾਰਕ ਹੈ ਬਹੁਤ ਖੂਬਸੂਰਤ, ਜੋ ਕਿ ਕਾਰਪੋਰੇਸ਼ਨ ਅੱਜ ਤੋਂ 25-30 ਸਾਲ ਪਹਿਲਾਂ ਵੇਚਣ ਲੱਗੀ ਸੀ। ਅਸੀਂ ਮਹੱਲਾ ਕਮੇਟੀ ਨੇ ਸੰਘਰਸ਼ ਕਰਕੇ ਉਹ ਪਾਰਕ ਬਚਾਇਆ ਤੇ ਅੱਜ ਉਹ ਪਾਰਕ ਬਹੁਤ ਖੂਬਸੂਰਤ ਬਣਿਆ ਹੋਇਆ। ਉਸ ਤੋਂ ਸਾਨੂੰ ਸ਼ੈੱਡ ਦੀ ਲੋੜ ਸੀ। ਜਿਸ ਤਰ੍ਹਾਂ ਦਾ ਇਹੋ ਜਿਹੇ ਪ੍ਰੋਗਰਾਮ ਹੋਣ, ਕੈਂਪ ਹੋਣ, ਅਸੀਂ ਉਸ ਜਗ੍ਹਾ ਲਗਾ ਸਕੀਏ ਜੇ ਸਾਡੇ ਕੋਲ ਸ਼ੈੱਡ ਪਿਆ ਵਾ ਹੋਵੇ। ਤੋ ਮੇਅਰ ਸਾਹਿਬ ਨੇ ਇਹਦੀ ਅਪਰੂਵਲ ਦੇ ਦਿੱਤੀ ਹੈ ਵੀ ਮੈਂ ਤੁਹਾਨੂੰ ਜਿਹੜਾ ਸ਼ੈੱਡ ਪਵਾ ਕੇ ਦੇਵਾਂਗਾ। ਸੋ ਅੱਗੇ ਨੂੰ ਅਸੀਂ ਹੋਰ ਵੱਡੇ ਕੈਂਪ ਲਾਉਣ ਦੀ ਸੋਚ ਰਹੇ ਹਾਂ ਵੀ ਹਰ 3 ਮਹੀਨੇ ਬਾਅਦ, ਮੇਅਰ ਸਾਹਿਬ ਵੀ ਕਹਿ ਗਏ ਆ ਵੀ 3 ਮਹੀਨੇ ਬਾਅਦ ਕੈਂਪ ਲਗਾਇਆ ਕਰੋ, ਜੋ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਦੇਵਾਂਗੇ। ਬਾਕੀ ਅਸੀਂ ਵੀ ਸੋਚਿਆ ਵੀ ਹਾਂ, 3 ਮਹੀਨੇ ਬਾਅਦ ਕੈਂਪ ਲੱਗਣੇ ਚਾਹੀਦੇ ਹੈ, ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਲੋਕਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਜ਼ਿੰਦਗੀ ਹੈ, ਇਸ ਨੂੰ ਕਿਸ ਤਰ੍ਹਾਂ ਜੀਆ ਜਾ ਸਕਦਾ ਹੈ, ਕੀ ਕੀ ਪ੍ਰੀਕਾਸ਼ਨ ਲੈਣੇ ਜ਼ਰੂਰੀ ਹੈ। ਇਸ ਕਰਕੇ ਇਹ ਕੈਂਪ ਅੱਜ ਮਹੱਲਾ ਸੁਧਾਰ ਕਮੇਟੀ ਵੱਲੋਂ, ਯੂਥ ਵੀਰਾਂਗਨਾ ਵੱਲੋਂ ਤੇ ਸਾਡੀ ਲੇਡੀਜ਼ ਕਲੱਬ ਵੱਲੋਂ ਆਰਗੇਨਾਈਜ਼ ਕੀਤਾ ਗਿਆ।